ਦੁਬਈ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਭਾਰੀ ਮੀਂਹ, ਹਨੇਰੀ ਅਤੇ ਗੜੇਮਾਰੀ ਨੇ ਮਚਾਈ ਤਬਾਹੀ। ਦੁਬਈ ਇੰਟਰਨੈਸ਼ਨਲ ਏਅਰਪੋਰਟ ਦਾ ਰਨਵੇ ਭਾਰੀ ਮੀਂਹ ਕਾਰਨ ਸਮੁੰਦਰ ਵਾਂਗ ਦਿਸਣ ਲੱਗਾ, ਜਿਸ ਤੋਂ ਬਾਅਦ ਉਡਾਨਾਂ ਨੂੰ ਵਾਪਸ ਮੋੜਿਆ ਗਿਆ ਅਤੇ ਬਹੁਤ ਸਾਰੀਆਂ ਉਡਾਨਾਂ ਕੈਂਸਲ ਕਰ ਦਿੱਤੀਆਂ ਗਈਆਂ। ਮੈਂ ਹਾਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਹੈ ਦੁਬਈ ਤੋਂ, ਜਿੱਥੇ ਬੀਤੇ ਕੱਲ ਦੁਬਈ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਗਰਜ, ਰੋਸ਼ਨੀ, ਗੜੇ ਅਤੇ ਭਾਰੀ ਮੀਂਹ ਕਾਰਨ ਨਾਗਰਿਕਾਂ ਨੂੰ ਅੰਦਰ ਰਹਿਣ ਦਾ ਆਦੇਸ਼ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਦੁਬਈ ਵਿੱਚ ਇੱਕ ਦਿਨ ਵਿੱਚ ਪੂਰੇ ਸਾਲ ਦੀ ਔਸਤਾਨਾ ਲਗਭਗ ਪੰਜ ਇੰਚ ਨਾਲੋਂ ਵੀ ਵੱਧ ਬਾਰਿਸ਼ ਹੋਈ, ਜੋ ਕਿ ਕੰਟਰੋਲ ਤੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ। ਓਮਾਨ ਦੇਸ਼ ਵੀ ਤੇਜ਼ ਮੀਂਹ ਦੀ ਲਪੇਟ ਵਿੱਚ ਆ ਗਿਆ, ਜਿਸ 'ਚ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਭਿਆਨਕ ਮੰਜ਼ਰ ਦੁਬਈ ਉੱਪਰ ਬਣ ਕੇ ਗੁਜ਼ਰ ਰਿਹਾ ਹੈ। ਦੁਬਈ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਭਾਰੀ ਮੀਂਹ, ਹਨੇਰੀ ਅਤੇ ਗੜੇਮਾਰੀ ਨੇ ਮਚਾਈ ਤਬਾਹੀ। ਦੁਬਈ ਇੰਟਰਨੈਸ਼ਨਲ ਏਅਰਪੋਰਟ ਦਾ ਰਨਵੇ ਭਾਰੀ ਮੀਂਹ ਕਾਰਨ ਸਮੁੰਦਰ ਵਾਂਗ ਦਿਸਣ ਲੱਗਾ, ਜਿਸ ਤੋਂ ਬਾਅਦ ਉਡਾਨਾਂ ਨੂੰ ਵਾਪਸ ਮੋੜਿਆ ਗਿਆ ਅਤੇ ਬਹੁਤ ਸਾਰੀਆਂ ਉਡਾਨਾਂ ਕੈਂਸਲ ਕਰ ਦਿੱਤੀਆਂ ਗਈਆਂ। ਮੈਂ ਹਾਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਹੈ ਦੁਬਈ ਤੋਂ, ਜਿੱਥੇ ਬੀਤੇ ਕੱਲ ਦੁਬਈ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਗਰਜ, ਰੋਸ਼ਨੀ, ਗੜੇ ਅਤੇ ਭਾਰੀ ਮੀਂਹ ਕਾਰਨ ਨਾਗਰਿਕਾਂ ਨੂੰ ਅੰਦਰ ਰਹਿਣ ਦਾ ਆਦੇਸ਼ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਦੁਬਈ ਵਿੱਚ ਇੱਕ ਦਿਨ ਵਿੱਚ ਪੂਰੇ ਸਾਲ ਦੀ ਔਸਤਾਨਾ ਲਗਭਗ ਪੰਜ ਇੰਚ ਨਾਲੋਂ ਵੀ ਵੱਧ ਬਾਰਿਸ਼ ਹੋਈ, ਜੋ ਕਿ ਕੰਟਰੋਲ ਤੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ। ਓਮਾਨ ਦੇਸ਼ ਵੀ ਤੇਜ਼ ਮੀਂਹ ਦੀ ਲਪੇਟ ਵਿੱਚ ਆ ਗਿਆ, ਜਿਸ 'ਚ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਭਿਆਨਕ ਮੰਜ਼ਰ ਦੁਬਈ ਉੱਪਰ ਬਣ ਕੇ ਗੁਜ਼ਰ ਰਿਹਾ ਹੈ। ਦੁਬਈ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਭਾਰੀ ਮੀਂਹ, ਹਨੇਰੀ ਅਤੇ ਗੜੇਮਾਰੀ ਨੇ ਮਚਾਈ ਤਬਾਹੀ। ਦੁਬਈ ਇੰਟਰਨੈਸ਼ਨਲ ਏਅਰਪੋਰਟ ਦਾ ਰਨਵੇ ਭਾਰੀ ਮੀਂਹ ਕਾਰਨ ਸਮੁੰਦਰ ਵਾਂਗ ਦਿਸਣ ਲੱਗਾ, ਜਿਸ ਤੋਂ ਬਾਅਦ ਉਡਾਨਾਂ ਨੂੰ ਵਾਪਸ ਮੋੜਿਆ ਗਿਆ ਅਤੇ ਬਹੁਤ ਸਾਰੀਆਂ ਉਡਾਨਾਂ ਕੈਂਸਲ ਕਰ ਦਿੱਤੀਆਂ ਗਈਆਂ। ਮੈਂ ਹਾਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਹੈ ਦੁਬਈ ਤੋਂ, ਜਿੱਥੇ ਬੀਤੇ ਕੱਲ ਦੁਬਈ ਅਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਗਰਜ, ਰੋਸ਼ਨੀ, ਗੜੇ ਅਤੇ ਭਾਰੀ ਮੀਂਹ ਕਾਰਨ ਨਾਗਰਿਕਾਂ ਨੂੰ ਅੰਦਰ ਰਹਿਣ ਦਾ ਆਦੇਸ਼ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਦੁਬਈ ਵਿੱਚ ਇੱਕ ਦਿਨ ਵਿੱਚ ਪੂਰੇ ਸਾਲ ਦੀ ਔਸਤਾਨਾ ਲਗਭਗ ਪੰਜ ਇੰਚ ਨਾਲੋਂ ਵੀ ਵੱਧ ਬਾਰਿਸ਼ ਹੋਈ, ਜੋ ਕਿ ਕੰਟਰੋਲ ਤੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ। ਓਮਾਨ ਦੇਸ਼ ਵੀ ਤੇਜ਼ ਮੀਂਹ ਦੀ ਲਪੇਟ ਵਿੱਚ ਆ ਗਿਆ, ਜਿਸ 'ਚ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਭਿਆਨਕ ਮੰਜ਼ਰ ਦੁਬਈ ਉੱਪਰ ਬਣ ਕੇ ਗੁਜ਼ਰ ਰਿਹਾ ਹੈ।